ਪੋਲੀਟੀਕਲ ਪਾਰਟੀਆਂ ਦਾ ਕੋਈ ਗ੍ਰਾਫ ਨਹੀਂ ਮੈਂ ਦੇਖ ਰਿਹਾ ਅੱਜ ਵੀ ਕੋਈ ਸਟੈਂਡ ਨਹੀਂ ਹੈ, ਸਭ ਦਲ ਬਦਲੂ ਬਣ ਗਏ ਨੇ।
ਹੂੰ ਹੂੰ
ਜਿਹੜੇ ਤਾਂ ਤੁਸੀਂ ਦਲ ਬਦਲੂ ਪਾਰਟੀਆਂ ਚੋਂ ਆ ਰਹੇ ਨੇ, ਉਹਨਾਂ ਦੀ ਵਾਹਵਾਹੀ ਖੱਟਣੀ ਹੈ ਜਾਂ ਜਿਹੜੇ ਇੱਕ ਸਟੈਂਡ ਦੇ ਉੱਤੇ ਚਾਲੀ ਸਾਲ ਤੋਂ ਸਾਡਾ ਜਿਹੜਾ ਜਰਨੈਲ ਹੈ ਉਹ ਇੱਕ ਮੁੱਦੇ ਦੇ ਉੱਤੇ ਸਿੱਖ ਸਿਆਸਤ ਨੂੰ ਲੈ ਕੇ ਚੱਲ ਰਿਹਾ ਹੈ।
ਹੂੰ ਹੂੰ
ਭਗਵੰਤ ਮਾਨ ਸਾਹਿਬ ਦੇ ਉੱਤੇ ਇੰਨੀ ਕੁ ਪਾਵਰ ਜ਼ਰੂਰ ਹੈਗੀ ਆ ਵੀ ਉਹ ਜੇ ਆਪਾਂ ਹੁਣ ਗੱਲ ਕਰ ਰਹੇ ਹਾਂ ਐਨੇ ਵਿੱਚ ਉਹ ਜੇ ਸਾਈਨ ਕਰਕੇ ਕਹਿ ਦੇਣ ਵੀ ਐਨ ਐਸ ਏ ਟੁੱਟਦੀ ਹੈ ਤਾਂ ਉਹ ਮਿੰਟ ਦੇ ਵਿੱਚ ਇੱਥੇ ਆ ਸਕਦੇ।
ਹੂੰ
ਉਹ ਨਹੀਂ ਚਾਹੁੰਦੇ ਵੀ ਜਿਹੜੀ ਪੰਜਾਬ ਦੀ ਸਿੱਖਾਂ ਦੀ ਆਵਾਜ਼ ਹੈ ਵੀ ਉਹ ਪਾਰਲੀਮੈਂਟ ਤੱਕ ਜਾਵੇ।
ਹੂੰ ਹੂੰ
ਪੰਜਾਬ ਦੇ ਜਿਹੜੇ ਘਰ ਘਰ ਦੇ ਵਿੱਚ ਸਿੱਖੀ ਸਰੂਪ ਦੇ ਨੂੰ ਲੈ ਕੇ ਚਿੰਤਕ ਲੋਕ ਨੇ, ਉਹਨਾਂ ਨੂੰ ਉਹ ਭਰਮਾ ਰਹੇ ਨੇ ਅਤੇ ਆਪਦੀ ਰਾਜਨੀਤੀ ਖੇਡ ਰਹੇ ਨੇ।
ਹੂੰ ਹੂੰ
ਤੁਸੀਂ ਉਹੋ ਜਿਹੀ ਸਰਕਾਰ ਬਣਾਓ ਜਿਹੜੀ ਪੰਜਾਬ ਦੇ ਖੇਤਰੀ ਪਾਰਟੀ ਹੋਵੇ, ਜਿਨ੍ਹਾਂ ਦੀ ਬਾਗਡੋਰ ਦਿੱਲੀ ਦੇ ਹੱਥ ਨਾ ਹੋਵੇ।
ਹੂੰ ਹੂੰ
ਹੁਣ ਸੁਖਪਾਲ ਸਿੰਘ ਖਹਿਰਾ ਨਾ ਚਾਹੁੰਦੇ ਹੋਏ ਵੀ ਫੇਰ ਵੀ ਲੜ ਰਹੇ ਨੇ, ਉਹਨਾਂ ਦੀ ਬਾਗਡੋਰ ਤਾਂ ਉਹਨਾਂ ਦੇ ਹੱਥ ਹੈ ਜਿਹੜੇ ਉੱਪਰ ਬੈਠੇ ਨੇ।
ਹੂੰ ਹੂੰ
ਪਾਰਲੀਮੈਂਟ ਦੇ ਵਿੱਚ ਜਾ ਕੇ ਤੁਸੀਂ ਕੀ ਮੁੱਦੇ ਚੱਕੋਗੇ?
ਹੂੰ
ਮੁੱਦੇ ਤਾਂ ਉਹੀ ਗਰਾਊਂਡ ਲੈਵਲ 'ਤੇ ਚੱਕਣੇ ਆ। ਕਿੱਥੇ ਸਾਡਾ ਜਿਹੜਾ ਜਰਨੈਲ ਹੈ ਚਾਲੀ ਸਾਲਾਂ ਤੋਂ ਇੱਕੋ ਨਿਸ਼ਾਨੇ 'ਤੇ ਖੜ੍ਹਾ ਹੈ, ਜਿਹਦੇ 'ਤੇ ਬਹੱਤਰ ਦੇਸ਼ ਧਰੋਹ ਦੇ ਕੇਸ ਬਣੇ ਨੇ, ਐਨ ਐਸ ਏ ਲੱਗੀਆਂ ਨੇ, ਟਾੜੇ ਦੇ ਕੇਸ ਪਏ ਨੇ, ਆਰਮਸ ਐਕਟ ਦੇ ਕੇਸ ਪਏ ਨੇ। ਇਹਨਾਂ ਨੇ ਧਰੋਹ ਤਾਂ ਪੰਜਾਬ ਨਾਲ ਕਮਾਇਆ, ਹੁਣ ਭਾਲਦੇ ਨੇ ਟਿਕਟਾਂ।
ਹੂੰ ਜੀ।
ਪਹਿਲਾਂ ਤਾਂ ਉਹੀ ਢੀਂਡਸਾ ਸੀ ਜਿਹੜੇ ਬਾਗੀ ਹੋ ਕੇ ਤੁਰਿਆ ਸੀ ਨਾ, ਅੱਜ ਉਹੀ ਬੈਠ ਕੇ ਉਹਨਾਂ ਦੇ ਨਾਲ ਸੰਧੀਆਂ ਕਰਦੇ ਨੇ ਵੀ ਨਾ ਉਹਨਾਂ ਦਾ ਕੁਛ ਬਣਿਆ ਨਾ ਸਾਡਾ ਕੁਛ ਬਣਿਆ, ਵੀ ਅਸੀਂ ਰਲ ਜਾਈਏ ਤਾਂ ਪੰਜਾਬ ਨੂੰ ਬੇ ਫਿਰ ਬੇਵਕੂਫ ਬਣਾ ਲਈਏ, ਤਾਂ ਫਿਰ ਆਪਦੀ ਜਿਹੜੀ ਰਾਜਨੀਤੀ ਆ ਉਹਨੂੰ ਚਮਕਾਈਏ।
ਜੀ। ਹੂੰ ਸਤਿ ਸ਼੍ਰੀ ਅਕਾਲ ਜੀ, ਮੈਂ ਹਰਵਿੰਦਰ ਕੌਰ, Rozana Times ਦੇਖਣ ਵਾਲੇ ਸਾਰੇ ਸਰੋਤਿਆਂ ਦਾ ਸਵਾਗਤ ਹੈ ਤੇ ਤੁਹਾਨੂੰ ਅੱਜ ਫਿਰ ਤੋਂ ਸਿਆਸੀ ਮੁੱਦੇ ਲੈ ਕੇ ਫਿਰ ਤੋਂ ਹਾਜ਼ਰ ਹੋਏ ਹਾਂ ਤੇ ਅੱਜ ਸਾਡੇ ਨਾਲ ਜੁੜੇ ਨੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਯੂਥ ਪ੍ਰਧਾਨ ਜਸਪਾਲ ਸਿੰਘ ਤੇ ਕਈ ਮੁੱਦਿਆਂ ਨੂੰ ਲੈ ਕੇ ਅੱਜ ਫਿਰ ਤੋਂ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਜੀ। ਤਾਂ ਇਲੈਕਸ਼ਨ ਚੱਲ ਰਹੀਆਂ ਨੇ, ਕਿਸ ਤਰ੍ਹਾਂ ਲੱਗਦਾ ਹੈ ਕਿ ਕਿਹੜੀ ਪਾਰਟੀ ਇੱਕ ਦੂਜੇ ਨੂੰ ਟੱਕਰ ਦੇਵੇਗੀ, ਪਹਿਲਾਂ ਹੀ ਦੱਸੋ।
ਪਹਿਲੀ ਤਾਂ ਗੱਲ ਜੀ ਟੱਕਰ ਲੋਕਾਂ ਦੀ ਹੈ ਲੋਕਾਂ ਦੇ ਨਾਲ, ਅਤੇ ਪੋਲੀਟੀਕਲ ਪਾਰਟੀਆਂ ਦਾ ਕੋਈ ਗ੍ਰਾਫ ਨਹੀਂ ਮੈਂ ਦੇਖ ਰਿਹਾ ਅੱਜ ਵੀ ਕੋਈ ਸਟੈਂਡ ਨਹੀਂ ਹੈ, ਸਭ ਦਲ ਬਦਲੂ ਬਣ ਗਏ ਨੇ ਅਤੇ ਮੌਕੇ ਦੀ ਰਾਜਨੀਤੀ ਹੋ ਰਹੀ ਆ ਅਤੇ ਜਿਹਨੂੰ ਜਿਹੜਾ ਦਾਅ ਲੱਗ ਰਿਹਾ ਉਹ ਖੇਡ ਰਹੇ ਨੇ।
ਹੂੰ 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 ਜੀ। ਹੂੰ ਹੂੰ ਤੇ ਤੁਸੀਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਆ, ਤੁਹਾਨੂੰ ਪਤਾ ਹੀ ਹੈ ਕਿ ਜਿਵੇਂ ਸਿਮਰਨਜੀਤ ਸਿੰਘ ਮਾਨ ਸੰਗਰੂਰ ਤੋਂ ਖੜੇ ਨੇ ਤੇ ਉੱਥੇ ਹੀ ਸੁਖਪਾਲ ਸਿੰਘ ਖਹਿਰਾ ਨੇ, ਮੰਤਰੀ ਮੀਤ ਹੇਅਰ ਨੇ ਤੇ ਉੱਥੇ ਹੀ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਜਿਹੜੇ ਇਕਬਾਲ ਸਿੰਘ ਸ਼ੁੱਦਾ ਖੜਾਤੇ ਨੇ। ਕਿਹੜੇ ਲੱਗਦਾ ਹੈ ਕਿ ਇਸ ਵਾਰ ਅਕਾਲੀ ਕਿਹੜਾ ਬਾਜੀ ਮਾਰੇਗਾ?
ਬਾਜੀ ਤਾਂ ਜੀ ਲੋਕਾਂ ਨੇ ਪਿਛਲੀ ਵਾਰ ਦਿਖਾਤਾ ਹੀ ਸੀ ਵੀ ਤਿੰਨ ਮਹੀਨਿਆਂ ਬਾਅਦ ਹੀ ਜਿਹੜੀ ਬਾਗਡੋਰ ਹੈ ਸੰਗਰੂਰ ਦੀ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਦੇ ਹੱਕ ਹੱਕ ਦੇ ਵਿੱਚ ਦਿੱਤੀ ਸੀ।
ਹੂੰ ਹੂੰ
ਲੋਕਾਂ ਨੇ ਬਾਜੀ ਤਾਂ ਉਦੋਂ ਹੀ ਮਾਰ ਲਈ ਸੀ ਵੀ ਜਦੋਂ ਆਮ ਆਦਮੀ ਪਾਰਟੀ ਦੇ ਬਾਨਵੇਂ ਐਮ ਐਲ ਏ ਜਿਤਾ ਕੇ ਇਹਨਾਂ ਨੇ ਆਪਦੀ ਰਾਜ ਸਭਾ ਦੇ ਵਿੱਚ ਭੇਜੇ ਸੀ ਤੇ ਉਹਨਾਂ ਨੇ ਹੀ ਬਾਜੀ ਮਾਰੀ ਸੀ, ਤੇ ਬਾਅਦ ਦੇ ਵਿੱਚ ਉਹਨਾਂ ਨੇ ਹੀ ਤਿੰਨ ਮਹੀਨੇ ਬਾਅਦ ਉਹਨਾਂ ਨੂੰ ਦਿਖਾਤਾ ਸੀ ਵੀ ਪੰਜਾਬ ਦੇ ਲੋਕ ਨੇ ਜਿਹੜੇ ਉਹ ਮਤਲਬ ਜੇ ਅਰਸ਼ ਤੱਕ ਲੈ ਕੇ ਜਾ ਸਕਦੇ ਤੇ ਫਰਸ਼ ਤੇ ਵੀ ਲਿਆ ਸਕਦੇ ਨੇ। ਅੱਜ ਦੀ ਜਿਹੜੀ ਹਾਲਾਤ ਨੇ, ਤੁਸੀਂ ਸੁਖਪਾਲ ਖਹਿਰਾ ਸਾਹਿਬ ਜੀ ਦੀ ਗੱਲ ਕੀਤੀ ਆ, ਪਹਿਲਾਂ ਉਹ ਪੀਪੀ ਪਾਰਟੀ 'ਚ, ਪੀਪਲ ਪਾਰਟੀ 'ਚ ਵੀ ਚਲੇ ਗਏ, ਅਕਾਲੀ ਦਲ 'ਚ ਵੀ ਸੀ ਇਹ, ਕਾਂਗਰਸ ਦੇ ਵਿੱਚ ਵੀ ਰਹਿ ਲਏ ਨੇ, ਤੇ ਹੁਣ ਉਹ ਫੇਰ ਕਾਂਗਰਸ ਤੋਂ ਉਮੀਦਵਾਰ ਐਲਾਨੇ ਗਏ ਨੇ, ਜਦ ਕਿ ਉਹ ਕਹਿ ਰਹੇ ਨੇ ਵੀ ਮੈਨੂੰ ਪਾਰਟੀ ਨੇ ਵੀ ਆਪਣੇ ਆਪ ਟਿਕਟ ਦਿੱਤੀ ਆ, ਮੈਂ ਮੰਗੀ ਨਹੀਂ ਟਿਕਟ, ਵੀ ਮੈਂ ਸਿੱਖ ਭਾਵਨਾਵਾਂ ਨੂੰ ਦੇਖਦੇ ਹੋਏ ਮੈਂ ਮੰਗੀ ਨਹੀਂ, ਮੈਨੂੰ ਆਪਣੇ ਆਪ ਪਾਰਟੀ ਨੇ ਅੱਗੇ ਲੈ ਕੇ ਆਏ।
ਹੂੰ
ਸੁਖਪਾਲ ਸਿੰਘ ਖਹਿਰਾ ਜੀ ਨੂੰ ਮੈਂ ਜਵਾਬ ਦੇਣਾ ਚਾਹੁੰਦਾ ਹਾਂ ਤੇ ਪੰਜਾਬ ਦੇ ਜਿਹੜੇ ਸੰਗਰੂਰ ਦੇ ਲੋਕ ਨੇ ਉਹਨਾਂ ਦੇ ਇੱਕ ਅੱਗੇ ਇੱਕ ਸਵਾਲ ਵੀ ਹੈ ਮੇਰਾ ਵੀ ਜਿਹੜੇ ਤਾਂ ਤੁਸੀਂ ਦਲ ਬਦਲੂ ਪਾਰਟੀਆਂ ਚੋਂ ਆ ਰਹੇ ਨੇ ਉਹਨਾਂ ਦੀ ਵਾਹਵਾਹੀ ਖੱਟਣੀ ਹੈ ਜਾਂ ਜਿਹੜੇ ਇੱਕ ਸਟੈਂਡ ਦੇ ਉੱਤੇ ਚਾਲੀ ਸਾਲ ਤੋਂ ਸਾਡਾ ਜਿਹੜਾ ਜਰਨੈਲ ਹੈ ਉਹ ਇੱਕ ਮੁੱਦੇ ਦੇ ਉੱਤੇ ਸਿੱਖ ਸਿਆਸਤ ਨੂੰ ਲੈ ਕੇ ਚੱਲ ਰਿਹਾ ਹੈ, ਤੇ ਜਿਹੜੇ ਮਤਲਬ ਪੰਜਾਬ ਦੇ ਉੱਤੇ ਘਾਣ ਹੋਇਆ ਏ ਜੂਨ ਉੱਨੀ ਸੌ ਚੁਰਾਸੀ ਤੋਂ ਲੈ ਕੇ ਹੁਣ ਤੱਕ ਦਾ, ਉਹਦੀ ਗੱਲ ਕਰ ਕਰਦਾ ਏ, ਜਾਂ ਪਾਰਲੀਮੈਂਟ ਦੇ ਵਿੱਚ ਜਦੋਂ ਹੁਣ ਤੁਸੀਂ ਸੰਗਰੂਰ ਦੇ ਲੋਕਾਂ ਨੇ ਉਹਨਾਂ ਨੂੰ ਮੌਕਾ ਦਿੱਤਾ, ਉਹਨਾਂ ਨੇ ਜਾ ਕੇ ਉੱਥੇ ਆਪਣੇ ਬਾਈ ਦੀਪ ਦੀ ਗੱਲ ਕੀਤੀ ਵੀ ਉਹਨੂੰ ਐਕਸੀਡੈਂਟ ਦੇ ਵਿੱਚ ਮਰਵਾਉਣ ਦੀ ਜਿਹੜੀ ਸਾਜ਼ਿਸ਼ ਹੈ ਸਟੇਟ ਵੱਲੋਂ ਕੀਤੀ ਗਈ, ਸਿੱਧੂ ਮੂਸੇਵਾਲ ਸਾਹਿਬ ਜੀ ਦੀ ਗੱਲ ਕੀਤੀ, ਨਿੱਜਰ ਦੀ ਗੱਲ ਕੀਤੀ, ਅਵਤਾਰ ਸਿੰਘ ਖੰਡਾ ਦੀ ਗੱਲ ਕੀਤੀ, ਤੇ ਹੋਰ ਜਿਹੜੇ ਪੰਜਾਬ ਦੇ ਮੁੱਦੇ ਨੇ, ਚਾਹੇ ਉਹਨਾਂ ਦੇ ਵਿੱਚ ਡਿਵੈਲਪਮੈਂਟ ਦਾ ਮੁੱਦਾ ਹੋਵੇ, ਚਾਹੇ ਉੱਥੇ ਨਸ਼ਿਆਂ ਦਾ ਜਿਹੜਾ ਮੁੱਦਾ ਹੋਵੇ, ਉਹਨਾਂ ਦੀ ਗੱਲ ਕੀਤੀ। ਉੱਥੇ ਹੀ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਨੇ ਵਹੀਰ ਚਲਾਈ ਸੀ, ਉਹਨਾਂ ਤੇ ਐਨ ਐਸ ਏ ਲਾ ਕੇ ਉਹਨਾਂ ਨੂੰ ਦੇਸ਼ ਧਰੋਹ ਦਾ ਜਿਹੜਾ ਕਹਿ ਕੇ ਉਹਨਾਂ ਨੇ ਅੰਦਰ ਸੁੱਟਿਆ ਏ ਭਗਵੰਤ ਮਾਨ ਸਾਹਿਬ ਨੇ। ਭਗਵੰਤ ਮਾਨ ਸਾਹਿਬ ਦੇ ਉੱਤੇ ਇੰਨੀ ਕੁ ਪਾਵਰ ਜ਼ਰੂਰ ਹੈਗੀ ਆ ਵੀ ਉਹ ਜੇ ਆਪਾਂ ਹੁਣ ਗੱਲ ਕਰ ਰਹੇ ਹਾਂ ਐਨੇ ਵਿੱਚ ਉਹ ਜੇ ਸਾਈਨ ਕਰਕੇ ਕਹਿ ਦੇਣ ਵੀ ਐਨ ਐਸ ਏ ਟੁੱਟਦੀ ਹੈ ਤਾਂ ਉਹ ਮਿੰਟ ਦੇ ਵਿੱਚ ਇੱਥੇ ਆ ਸਕਦੇ ਨੇ ਪੰਜਾਬ ਦੇ ਵਿੱਚ। ਉਹ ਨਹੀਂ ਚਾਹੁੰਦੇ ਵੀ ਜਿਹੜੀ ਪੰਜਾਬ ਦੀ ਸਿੱਖਾਂ ਦੀ ਆਵਾਜ਼ ਹੈ ਵੀ ਉਹ ਪਾਰਲੀਮੈਂਟ ਤੱਕ ਜਾਵੇ, ਉਹ ਪੰਜਾਬ ਦੇ ਨੁੱਕਰਾਂ ਤੱਕ ਜਾਵੇ, ਪੰਜਾਬ ਦੇ ਜਿਹੜੇ ਘਰ ਘਰ ਦੇ ਵਿੱਚ ਸਿੱਖੀ ਸਰੂਪ ਦੇ ਨੂੰ ਲੈ ਕੇ ਚਿੰਤਕ ਲੋਕ ਨੇ ਉਹਨਾਂ ਨੂੰ ਉਹ ਭਰਮਾ ਰਹੇ ਨੇ ਤੇ ਆਪਦੀ ਰਾਜਨੀਤੀ ਖੇਡ ਰਹੇ ਨੇ। ਸੁਖਪਾਲ ਸਿੰਘ ਖਹਿਰਾ ਨੂੰ ਨੂੰ ਬਾਹਰੋਂ ਫੋਨ ਆਉਂਦੇ ਆ। ਉਹਨਾਂ ਨੇ ਆਪਣੀ ਸਪੀਚ ਦੇ ਵਿੱਚ ਜਦੋਂ ਹੁਣ ਡਿਬੇਟ ਦੇ ਵਿੱਚ ਬੈਠੇ ਸੀ, ਸਪੀਚ ਦੇ ਵਿੱਚ ਕਿਹਾ ਵੀ ਮੈਨੂੰ ਬਾਹਰੋਂ ਫੋਨ ਆ ਰਹੇ ਨੇ ਤੇ ਲੋਕੀ ਕਹਿ ਰਹੇ ਨੇ ਵੀ ਵੀ ਤੁਸੀਂ ਸੰਗਰੂਰ ਦੇ ਵਿੱਚ ਕਾਹ ਤੋਂ ਖੜੇ ਨੇ, ਵੀ ਤੁਸੀਂ ਸਿੱਖੀ ਨੂੰ ਢਾਹ ਲਾ ਰਹੇ ਨੇ।
ਹਾਂ।
ਉਹਨਾਂ ਨੇ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਦੇ ਉੱਤੇ ਇੱਕ ਪਾਸੇ ਤਾਂ ਉਹ ਕਹਿ ਰਹੇ ਨੇ ਵੀ ਸਾਡੇ ਬਜ਼ੁਰਗ ਨੇ, ਬਹੁਤ ਸਤਿਕਾਰਯੋਗ ਨੇ, ਦੂਜੇ ਪਾਸੇ ਉਹਨਾਂ ਦੇ ਹੀ ਉੱਤੇ ਹਮਲਾ ਕੀਤਾ ਵੀ ਸਿਰਫ ਸੰਗਰੂਰ ਦੇ ਵਿੱਚ ਉਹਨਾਂ ਨੂੰ ਤਿੰਨ ਵਾਰ ਮੌਕਾ ਦਿੱਤਾ ਤੇ ਸੰਗਰੂਰ ਤੋਂ ਬਾਅਦ ਜਿਹੜੀਆਂ ਬਾਹਰ ਐਮਪੀ ਦੀਆਂ ਚੋਣਾਂ ਏ ਜਾਂ ਉਹਨਾਂ ਦੇ ਵਿੱਚ ਜਿਹੜੇ ਨੁਮਾਇੰਦੇ ਖੜ੍ਹੇ ਕਰ ਦੇਣੇ ਚਾਹੀਦੇ ਸੀ, ਵੀ ਉੱਥੇ ਇੱਕ ਸਿਮਰਨਜੀਤ ਸਿੰਘ ਮਾਨ ਨਹੀਂ, ਅੱਜ ਦੀ ਡੇਟ ਦੇ ਵਿੱਚ ਤਿੰਨ ਤੇਰ੍ਹਾਂ ਸਿਮਰਨਜੀਤ ਸਿੰਘ ਮਾਨ ਹੋਣੇ ਚਾਹੀਦੇ ਸੀ।
ਹੂੰ ਹੂੰ
ਉਹ ਇੱਕ ਪਾਸੇ ਦੋਗਲੀ ਰਾਜਨੀਤੀ ਖੇਡ ਰਹੇ ਨੇ, ਪਹਿਲਾਂ ਤਾਂ ਪਾਰਟੀਆਂ ਚੇਂਜ ਕਰਦੇ ਰਹੇ, ਹੁਣ ਬਿਆਨਬਾਜ਼ੀ ਦੇ ਵਿੱਚ ਵੀ ਇੱਕ ਪਾਸੇ ਮਿੱਠ ਬੋਲੜੇ, ਦੂਜੇ ਪਾਸੇ ਪਿੱਛੋਂ ਜਿਹੜੀ ਛੁਰੀ ਚਲਾਉਣ ਵਾਲੇ ਉਹ ਸਰਦਾਰ ਕੁਸ਼ ਸੁਖਪਾਲ ਸਿੰਘ ਖਹਿਰਾ ਕਰ ਰਹੇ ਨੇ।
ਹੂੰ ਹੂੰ ਹੂੰ
ਪੰਜਾਬ ਦੇ ਲੋਕਾਂ ਤੋਂ ਮੇਰਾ ਸਵਾਲ ਹੈ, ਸੰਗਰੂਰ ਦੇ ਲੋਕਾਂ ਨੂੰ ਸਵਾਲ ਆ ਵੀ ਤੁਸੀਂ ਕਿਹੋ ਜਿਹਾ ਲੀਡਰ ਚਾਹੁੰਦੇ ਆ, ਵੀ ਤੁਸੀਂ ਜਿਹੋ ਜਿਹਾ ਤੁਹਾਡੀ ਮਤਲਬ ਆਵਾਜ਼ ਜਿਹੜੀ ਬੁਲੰਦ ਕਰ ਸਕਦੇ ਨੇ, ਉਹ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ।
ਹੂੰ ਹੂੰ
ਉਹ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਪੰਜਾਬ ਦੀ ਮੁੱਦਿਆਂ ਦੀ ਗੱਲ ਕਰਦੇ ਨੇ, ਪੰਜਾਬ ਦੇ ਜਿਹੜੇ ਅਣਮਨੁੱਖੀ ਅਧਿਕਾਰਾਂ ਦੀ ਉਲੰਘਣਾ ਕਰਦੇ ਨੇ, ਉਹਨਾਂ ਦੀ ਗੱਲ ਕਰਦੇ ਨੇ।
ਹੂੰ ਹੂੰ
ਤੁਹਾਨੂੰ ਜਿਹੜਾ ਸਵਾਲ ਹੈ ਮੇਰਾ ਇਹੀ ਆ ਸੰਗਰੂਰ ਦੇ ਲੋਕਾਂ ਨੂੰ ਵੀ, ਪੰਜਾਬ ਦੇ ਜਿਹੜੇ ਮੇਰੇ ਵੀਰ ਭੈਣ ਸੁਣ ਰਹੇ ਨੇ, ਤੁਸੀਂ ਉਹੋ ਜਿਹੀ ਸਰਕਾਰ ਬਣਾਓ ਜਿਹੜੀ ਪੰਜਾਬ ਦੇ ਖੇਤਰੀ ਪਾਰਟੀ ਹੋਵੇ, ਜਿਨ੍ਹਾਂ ਦੀ ਬਾਗਡੋਰ ਦਿੱਲੀ ਦੇ ਹੱਥ ਨਾ ਹੋਵੇ।
ਹੂੰ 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 ਹੂੰ
ਹੁਣ ਸੁਖਪਾਲ ਸਿੰਘ ਖਹਿਰਾ ਨਾ ਚਾਹੁੰਦੇ ਹੋਏ ਵੀ ਫੇਰ ਵੀ ਲੜ ਰਹੇ ਨੇ, ਉਹਨਾਂ ਦੀ ਬਾਗਡੋਰ ਤਾਂ ਉਹਨਾਂ ਦੇ ਹੱਥ ਹੈ ਜਿਹੜੇ ਉੱਪਰ ਬੈਠੇ ਨੇ।
ਹੂੰ ਹੂੰ ਹੂੰ
ਇਹ ਸਵਾਲ ਮੇਰਾ ਸੰਗਰੂਰ ਦੇ ਲੋਕਾਂ ਨੂੰ ਵੀ ਹੈ ਤੇ ਪੰਜਾਬ ਦੇ ਲੋਕਾਂ ਨੂੰ ਵੀ ਹੈ।
ਹੂੰ
ਆਪਦੀ ਖੇਤਰੀ ਪਾਰਟੀ ਨੂੰ ਖੜ੍ਹਾ ਕਰੋ, ਮਜ਼ਬੂਤ ਕਰੋ। ਉਹਦੇ ਵਿੱਚ ਇੱਕੋ ਇੱਕ ਪਾਰਟੀ ਹੈ ਜਿਹੜੀ ਚਾਲੀ ਸਾਲਾਂ ਦਾ ਸੰਘਰਸ਼ ਲੜ ਰਹੇ ਨੇ, ਹੱਕ ਸੱਚ ਦੀ ਗੱਲ ਕਰਦੇ ਨੇ, ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ।
ਹੂੰ ਹੂੰ ਜੀ, ਤੁਸੀਂ ਸਿੱਖੀ ਮੁੱਦਿਆਂ ਨੂੰ ਲੈ ਕੇ ਗੱਲ ਕਰੀ ਆ, ਸਿੱਖੀ ਮੁੱਦਿਆਂ ਤੇ ਗੱਲ ਕਰੀਏ, ਸੁਖਪਾਲ ਖਹਿਰਾ ਕਹਿੰਦੇ ਕਿ ਵੀ ਸਿਮਰਨਜੀਤ ਸਿੰਘ ਮਾਨ ਮੇਰੇ ਨਿਸ਼ਾਨੇ ਤੇ ਨਹੀਂ ਹੈਗੇ, ਸਿੱਖੀ ਮੁੱਦੇ ਮੈਂ ਵੀ ਚੱਕਾਂਗਾ ਜੇ ਲੋਕ ਮੈਨੂੰ ਪਿਆਰ ਕਰਦੇ ਨੇ ਤੇ ਸੰਗਰੂਰ ਦੇ ਵਿੱਚ ਲੈ ਕੇ ਆਉਂਦੇ ਨੇ।
ਸਿੱਖੀ ਮੁੱਦੇ ਚੱਕਣਾ ਤੇ ਉਹਨਾਂ ਦੇ ਉੱਤੇ ਪਹਿਰਾ ਦੇਣਾ ਬਹੁਤ ਇੱਕ ਐਂਗਲ 'ਤੇ ਵੀ ਮਤਲਬ ਅਲੱਗ-ਅਲੱਗ ਗੱਲਾਂ ਹੋ ਜਾਂਦੀਆਂ।
ਹੂੰ ਹੂੰ
ਮੁੱਦੇ ਚੱਕਣ ਦੇ ਵਿੱਚ ਅਤੇ ਮੁੱਦੇ ਨੂੰ ਇੰਪਲੀਮੈਂਟ ਕਰਕੇ ਉਹਨੂੰ ਮੁੱਦੇ ਨੂੰ ਹੱਲ ਕਰਾਉਣ ਦੇ ਵਿੱਚ ਬਹੁਤ ਵੱਡਾ ਅੰਤਰ ਹੁੰਦਾ ਹੈ ਜੀ।
ਹੂੰ ਹੂੰ
ਉਹਨਾਂ ਨੇ ਜਿਵੇਂ ਬਾਈ ਦੀਪ ਨੇ ਪਿਛਲੀ ਚੋਣ ਕੰਪੇਨ ਦੇ ਵਿੱਚ ਵੀ ਦੱਸਿਆ ਸੀ, ਉਹ ਜਦੋਂ ਪੰਜਾਬ ਦੀ ਗੱਲ ਕਰਨ ਲੱਗੇ ਉਹਨਾਂ 'ਤੇ ਪ ਪਰਚੇ ਪੈਣ ਲੱਗ ਗਏ।
ਹੂੰ ਹੂੰ
ਉਹ ਸਾਲ ਚੱਲੇ, ਦੋ ਸਾਲ ਚੱਲੇ।
ਹੂੰ
ਉਹਨਾਂ ਤੋਂ ਬਾਅਦ ਉਹਨਾਂ ਨੇ ਆਪਦੀ ਜਿਹੜੀ ਰਾਜਨੀਤੀ ਤੀ ਉਹ ਹੈਂਡਓਵਰ ਕਰਤੀ ਸਟੇਟ ਨੂੰ, ਵੀ ਦਿੱਲੀ ਦੇ ਪੈਰਾਂ ਦੇ ਗੋਡਿਆਂ 'ਤੇ ਗਿਰ ਗਏ ਜਾ ਕੇ, ਵੀ ਹੁਣ ਮੈਨੂੰ ਬਖਸ਼ ਦਿਓ, ਨਾ ਮੇਰੇ 'ਤੇ ਈ ਡੀ ਦੀਆਂ ਰੇਡਾਂ ਮਾਰੋ, ਵੀ ਨਾ ਮੇਰੇ 'ਤੇ ਨਸ਼ੇ ਦੇ ਝੂਠੇ ਪਰਚੇ ਪਾਓ।
ਹੂੰ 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 ਹੂੰ
ਕਿੱਥੇ ਤਾਂ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਜਿਹੜਾ ਉਹਨਾਂ ਦੇ ਉੱਤੇ ਝੂਠੇ ਪਰਚੇ ਪੈਂਦੇ ਤੇ ਉਹਨਾਂ ਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕੀਤੀ।
ਹੂੰ
ਜਦੋਂ ਉਹ ਐਡੇ ਕੈਪੇਬਲ ਨਹੀਂ ਹੈਗੇ, ਆਪਾਂ ਅੱਜ ਦੀ ਗੱਲ ਕਰ ਲੈਂਦੇ ਹਾਂ, ਅੱਜ ਆਪਾਂ ਉਹਨਾਂ ਨੂੰ ਇਲੈਕਸ਼ਨ ਲੜ ਰਹੇ ਨੇ ਅੱਜ ਅਸੀਂ ਐਮਪੀ ਦੀਆਂ ਚੋਣਾਂ ਦੇ ਵਿੱਚ ਖੜੇ ਨੇ, ਪਾਰਲੀਮੈਂਟ ਦੇ ਵਿੱਚ ਜਾ ਕੇ ਤੁਸੀਂ ਕੀ ਮੁੱਦੇ ਚੱਕੋਗੇ?
ਜੀ।
ਮੁੱਦੇ ਤਾਂ ਉਹੀ ਗਰਾਊਂਡ ਲੈਵਲ ਤੇ ਚੱਕਣੇ ਆ। ਅੱਜ ਤੋਂ ਤੁਸੀਂ ਪਹਿਲਾਂ ਵੀ ਜਿਹੜੇ ਚੱਕੇ ਨੇ, ਤੁਹਾਡੇ ਈਡੀ ਦੀ ਰੇਡ ਵੱਜੀ ਹੈ, ਤੁਹਾਡੇ ਤੇ ਪਰਚਾ ਪਿਆ ਏ, ਤੁਸੀਂ ਬੈਕਫੁੱਟ ਤੇ ਆ ਕੇ ਜਦੇ ਇਹੋ ਜਿਹੇ ਇਹੋ ਜਿਹੇ ਕਿਰਦਾਰ ਤੇ ਆਪਾਂ ਕੈਪੇਬਿਲਿਟੀ ਵਾਲੇ ਲੋਕਾਂ ਨੂੰ ਅੱਗੇ ਲੈ ਕੇ ਆਉਣਾ। ਉਹਨਾਂ ਨੇ ਕਿੱਥੇ ਤਾਂ ਦੋ ਸਾਲ ਦੇ ਵਿੱਚ ਹੈਂਡਓਵਰ ਕਰਤੀ ਆਪਦੀ ਜਿਹੜੀ ਸਿਆਸਤ ਆ ਸੈਂਟਰ ਨੂੰ, ਕਿੱਥੇ ਸਾਡਾ ਜਿਹੜਾ ਜਰਨੈਲ ਹੈ ਚਾਲੀ ਸਾਲਾਂ ਤੋਂ ਇੱਕੋ ਨਿਸ਼ਾਨੇ ਤੇ ਖੜਾ ਹੈ, ਜਿਹਦੇ ਤੇ ਬਹੱਤਰ ਦੇਸ਼ ਧਰੋਹ ਦੇ ਕੇਸ ਬਣੇ ਨੇ, ਐਨ ਐਸ ਏ ਲੱਗੀਆਂ ਨੇ, ਟਾੜੇ ਦੇ ਕੇਸ ਪਏ ਨੇ, ਆਰਮਸ ਐਕਟ ਦੇ ਕੇਸ ਪਏ ਨੇ। ਕਿੱਥੇ ਉਹਨਾਂ ਨੇ ਮਤਲਬ ਆਪਦਾ ਜਿਹੜਾ ਜੀਵਨ ਦਾ ਅੱਠ ਸਾਲ ਦਾ ਜਿਹੜਾ ਸਮਾਂ ਹੈ ਜੇਲ੍ਹਾਂ ਦੇ ਅੰਦਰ ਬਿਤਾਇਆ ਹੈ। ਕਿੱਥੇ ਦਾ ਸੰਤ ਜਰਨੈਲ ਸਿੰਘ ਜੀ ਦੀ ਗੱਲ ਕਰਨੀ ਵੀ ਮਤਲਬ ਵੀ ਐਡੀ ਮਤਲਬ ਲੱਗਦਾ ਸੀ ਵੀ ਲੋਕਾਂ ਨੂੰ ਵੀ ਆਪਾਂ ਜੇ ਗੱਲ ਵੀ ਕਰਾਂਗੇ ਸੰਤ ਜੀ ਦੀ ਜਾਂ ਤਸਵੀਰ ਵੀ ਲਾਵਾਂਗੇ, ਉਹਦੇ ਤੇ ਸਾਡੇ ਤੇ ਕੇਸ ਬਣਦੇ, ਹੁਣ ਵੀ ਬਣੇ ਨੇ, ਭਗਵੰਤ ਮਾਨ ਦੀ ਸਰਕਾਰ ਦੇ ਵਿੱਚ ਵੀ ਬਣੇ ਨੇ। ਪਰ ਜਿਹੜਾ ਸਾਡਾ ਜਰਨੈਲ ਹੈ ਉਹਦੀ ਜਿਹੜੀ ਨਿਸ਼ਾਨਾ ਹੈ ਉਹ ਮਤਲਬ ਅਸੀਂ ਉਸ ਦੇ ਉੱਤੇ ਪੂਰੇ ਖੜੇ ਨੇ। ਸੰਗਰੂਰ ਦੇ ਲੋਕਾਂ ਨੇ ਜਿਹੜਾ ਬਹੁਮਤ ਦੇ ਕੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਅੱਗੇ ਲੈ ਕੇ ਆਏ ਨੇ, ਉਸ ਦੇ ਨਾਲ ਕੀ ਜਿਹੜੇ ਸੰਗਰੂਰ ਦੇ ਮਤਲਬ ਆਵਾਜ਼ ਬੁਲੰਦ ਹੋਈ ਆ, ਉਹ ਪੰਜਾਬ ਦੇ ਤੱਕ ਨਹੀਂ ਸੀਮਿਤ ਰਹੀ, ਉਹ ਕੈਨੇਡਾ ਤੱਕ ਵੀ ਗਈ ਆ। ਉਹ ਪਾਰਲੀਮੈਂਟ ਜਿਹੜੇ ਬਾਹਰ ਦੇ ਪਾਰਲੀਮੈਂਟ ਨੇ, ਚਾਹੇ ਕੈਨੇਡਾ ਹੋਵੇ, ਅਮਰੀਕਾ ਹੋਵੇ, ਅੱਜ ਜੋ ਬਾਈਡਨ ਆ ਕੇ ਇੱਥੇ ਭਗਵਾ ਪ੍ਰਧਾਨ ਮੰਤਰੀ ਮੋਦੀ ਨੂੰ ਖਾਲਿਸਤਾਨ ਦੀ ਗੱਲ ਕਰਦਾ ਏ, ਵੱਖਰੇ ਰਾਜ ਦੀ ਗੱਲ ਕਰਦਾ ਏ। ਕਿੱਥੇ ਜਸਟਿਨ ਟਰੂਡੋ ਆ ਕੇ ਪ੍ਰਧਾਨ ਮੰਤਰੀ ਨੂੰ ਮਿਲਦੇ ਹੋਏ ਖਾਲਿਸਤਾਨ ਦੀ ਗੱਲ ਕਰਦਾ ਏ, ਪੰਜਾਬ ਦੇ ਅਲੱਗ ਖਿੱਤੇ ਦੀ ਗੱਲ ਕਰਦਾ ਏ, ਜਿਹੜਾ ਖਿੱਤਾ ਉੱਨੀ ਸੌ ਸੰਤਾਲੀ ਦੇ ਵਿੱਚ ਇਹਨਾਂ ਨੇ ਬਾਅਦ ਦੇ ਵਿੱਚ ਸਾਨੂੰ ਦੇਣਾ ਮਨਜ਼ੂਰ ਕੀਤਾ ਹੋਇਆ ਸੀ ਵੀ ਤੁਸੀਂ ਆਪਦਾ ਅਲੱਗ ਇਲੈਕਟ੍ਰੋ ਪੋਲੀਟਿਕਸ ਜਿਹੜਾ ਖਿੱਤਾ ਹੋਊਗਾ, ਤੁਹਾਨੂੰ ਇਹੋ ਜਿਹਾ ਖਿੱਤਾ ਦੇਵਾਂਗੇ ਜਿਹਦੇ ਵਿੱਚ ਸਿੱਖ ਆਜ਼ਾਦੀ ਨਾਲ ਆਪਦਾ ਜਿਹੜਾ ਸਮਾਂ ਬਤੀਤ ਕਰਨਗੇ। ਉਸ ਨਿਸ਼ਾਨੇ ਦੇ ਉੱਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਤੁਰ ਰਹੇ ਨੇ ਅਤੇ ਸੰਗਰੂਰ ਦੇ ਲੋਕਾਂ ਨੇ ਵਿਸ਼ਵਾਸ ਜਤਾਇਆ ਹੈ। ਮੈਨੂੰ ਉਮੀਦ ਆ ਜਿਹੜੇ ਸਰਦਾਰ ਭਗਵੰਤ ਸਿੰਘ ਮਾਨ ਗੱਲ ਕਰਦੇ ਨੇ ਤੇਰਾਂ ਜ਼ੀਰੋ ਦੀ, ਪੰਜਾਬ ਬਣੇਗਾ ਹੀਰੋ ਐਤਕੀ ਤੇਰਾਂ ਜ਼ੀਰੋ, ਇਹ ਪੰਜਾਬ ਦੇ ਲੋਕਾਂ ਨੇ ਉਹਨੂੰ ਦਿਖਾਉਣਾ ਏ ਜ਼ੀਰੋ ਕਿਹਦੇ ਝੋਲੀ ਪਾਉਂਦੇ ਆ, ਤੇਰਾਂ ਸੀਟਾਂ ਅੱਜ ਕਿਹਨੂੰ ਦੇਣਗੇ।
ਮਤਲਬ ਜ਼ੀਰੋ ਤੇਰਾਂ ਤੇ ਹੁਣ ਆਮ ਆਦਮੀ ਪਾਰਟੀ ਦੀ ਹੋਊਗੀ।
ਹਾਂ ਜੀ ਹਾਂ
ਜੀ। ਉਹ ਤਾਂ ਕਹਿੰਦੇ ਦਾਅਵਾ ਕਰ ਰਹੇ ਨੇ ਕਿ ਤੇਰਾਂ ਜ਼ੀਰੋ ਤੇ ਅਸੀਂ ਲੈ ਕੇ ਜਾਵਾਂਗੇ ਇਸ ਵਾਰ।
ਨੁੱਕੜਾਂ ਦੇ ਉੱਤੇ ਗੱਲਾਂ ਕਰਨੀਆਂ ਹੁੰਦੀਆਂ ਏ, ਉਹ ਉਹ ਮਤਲਬ ਨੁੱਕੜ ਜਿਹੜੇ ਨਾਟਕ ਪਹਿਲਾਂ ਪੋਲੀਟਿਕਸ ਦੇ ਵਿੱਚ ਹੁੰਦੇ ਸੀ, ਅੱਜ ਉਹ ਪੈਲਸਾਂ ਤੱਕ ਪਹੁੰਚ ਗਏ ਨੇ।
ਹੂੰ ਹੂੰ
ਪੈਲਸਾਂ ਦੇ ਵਿੱਚ ਜਾ ਕੇ ਆਪਦੀਆਂ ਰਣਨੀਤੀਆਂ ਘੜਦੇ ਨੇ, ਉਹ ਲੋਕਾਂ ਨੂੰ ਇਕੱਠੇ ਕਰਦੇ ਨੇ, ਆਪਦੇ ਹੀ ਲੋਕਾਂ ਨੂੰ ਬੁਲਾ ਕੇ ਉੱਥੇ ਕਰਦੇ ਨੇ।
ਹੂੰ
ਕਿਉਂ ਹੁਣ ਨਿਕਲਦੇ ਕਿਉਂ ਨਹੀਂ ਪਿੰਡਾਂ ਦੇ ਵਿੱਚ?
ਹੂੰ
ਪਿੰਡਾਂ ਦੇ ਵਿੱਚ ਆਉਣ, ਲੋਕੀ ਤੁਹਾਡਾ ਸਵਾਗਤ ਕਰਨਗੇ, ਜਿਵੇਂ ਪਹਿਲਾਂ ਕਹਿੰਦੇ ਤੇ ਵੀ ਡਲਾ ਤੋਂ ਡਲਾ ਹੋਤਾ ਹੈ, ਪਤਾ ਨਹੀਂ ਲੱਗਦਾ ਹੈ।
ਹੂੰ ਹੂੰ ਕਿੱਧਰ ਸੇ ਵੀ ਚਲਾ ਹੋਤਾ ਹੈ।
ਹਾਂ, ਉਹ ਤੁਹਾਨੂੰ ਹੁਣ ਸਵਾਦ ਲੋਕੀ ਪੰਜਾਬ ਦੇ ਦਿਖਾਉਣਗੇ। ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਉੱਤੇ ਜਿਹੜਾ ਤਸ਼ੱਦਦ ਇਹਨਾਂ ਨੇ ਕੀਤਾ ਹੈ ਸੈਂਟਰ ਦੇ ਨਾਲ ਰਲ ਕੇ, ਉਹਦਾ ਜਵਾਬ ਵੀ ਤਾਂ ਲੈਣਾ ਹੈ ਹੁਣ ਪੰਜਾਬ ਦੇ ਲੋਕਾਂ ਨੇ।
ਹੂੰ ਹੂੰ
ਉਹ ਤੇਰਾਂ ਜ਼ੀਰੋ ਨਾਲ ਹੀ ਹੋਊਗਾ।
ਤੇ ਮੇਰਾ ਸਵਾਲ ਆ ਤੁਹਾਨੂੰ ਇੱਕ ਹੋਰ, ਜਿਵੇਂ ਤੁਸੀਂ ਕਿਹਾ ਹੈ ਕਿ ਵੀ ਹੁਣ ਜਿਹੜੀ ਆਪਣੀ ਸੰਗਰੂਰ ਦੀ ਟਿਕਟ ਆ, ਸਿਮਰਨਜੀਤ ਸਿੰਘ ਮਾਨ ਉਹ ਇੱਕ ਪਾਸੇ ਖੜੇ ਨੇ, ਤੇ ਉਹ ਇਹ ਜਿਹੜੀ ਸੀਟ ਆ ਸੁਰਖੀਆਂ ਦੇ ਵਿੱਚ ਛਾਈ ਹੋਈ ਆ। ਅਕਾਲੀ ਦਲ ਨੂੰ ਲੈ ਕੇ ਆਪਾਂ ਗੱਲ ਕਰ ਰਹੇ ਹਾਂ ਜਿਸ ਤਰ੍ਹਾਂ, ਉੱਥੇ ਹੀ ਕਹਿੰਦੇ ਵੀ ਪਰਮਿੰਦਰ ਸਿੰਘ ਢੀਂਡਸਾ ਨੂੰ ਟਿਕਟ ਨਹੀਂ ਮਿਲੀ ਤੇ ਸੁਖਦੇਵ ਸਿੰਘ ਢੀਂਡਸਾ ਫੇਰ ਨਾਰਾਜ਼ ਹੋ ਗਏ। ਇਹ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਅਸੀਂ ਤਾਂ ਐਵੇਂ ਦੇਖਦੇ ਹਾਂ ਵੀ ਜਿਵੇਂ ਇੱਕ ਰੁੱਸਿਆ ਦੂਜਾ ਮਨਾਉਣ ਲੱਗ ਗਿਆ।
ਹੂੰ
ਇਹਨਾਂ ਨੇ ਧਰੋਹ ਤਾਂ ਪੰਜਾਬ ਨਾਲ ਕਮਾਇਆ, ਹੁਣ ਭਾਲਦੇ ਨੇ ਟਿਕਟਾਂ।
ਹੂੰ ਜੀ।
ਪਹਿਲਾਂ ਤਾਂ ਉਹੀ ਢੀਂਡਸਾ ਸੀ ਜਿਹੜੇ ਬਾਗੀ ਹੋ ਕੇ ਤੁਰਿਆ ਸੀ ਇਹਨਾਂ ਤੋਂ, ਵੀ ਇਹਨਾਂ ਨੇ ਪੰਜਾਬ ਦਾ ਉਜਾੜਾ ਕਰਤਾ, ਵੀ ਇਹਨਾਂ ਨੇ ਪੰਥ ਦੇ ਨਾਲ ਧਰੋਹ ਕਮਾਇਆ ਏ।
ਹੂੰ ਹੂੰ ਜੀ।
ਅੱਜ ਉਹੀ ਬੈਠ ਕੇ ਉਹਨਾਂ ਦੇ ਨਾਲ ਸੰਧੀਆਂ ਕਰਦੇ ਨੇ ਵੀ ਨਾ ਉਹਨਾਂ ਦਾ ਕੁਛ ਬਣਿਆ ਨਾ ਸਾਡਾ ਕੁਛ ਬਣਿਆ, ਵੀ ਅਸੀਂ ਰਲ ਜਾਈਏ ਤਾਂ ਪੰਜਾਬ ਨੂੰ ਬੇ ਫਿਰ ਬੇਵਕੂਫ ਬਣਾ ਲਈਏ, ਤਾਂ ਫਿਰ ਆਪਦੀ ਜਿਹੜੀ ਰਾਜਨੀਤੀ ਆ ਉਹਨੂੰ ਚਮਕਾਈਏ।
ਹੂੰ ਜੀ, ਸੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ ਤੇ ਹੁਣ ਸਾਨੂੰ ਦਿਓ ਇਜਾਜ਼ਤ, ਧੰਨਵਾਦ।